ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਪਾਸ ਹੋਇਆ ਹੈ। ਬਜਟ ਪਾਸ ਮੌਕੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਪ੍ਰਧਾਨ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਤੇ ਪ੍ਰਧਾਨ ਸਾਹਿਬ ਨੇ ਅਰਬਾਂ ਰੁਪਏ ਦਾ ਬਜਟ ਪਾਸ ਕਰਕੇ ਇਹਨੂੰ ਸਰਬਸੰਮਤੀ ਦਾ ਫੈਸਲਾ ਦੱਸਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਜਿਹੜਾ ਇਜਲਾਸ ਹੋਇਆ ਹੈ ਔਰ ਇਸ ਦੇ ਵਿੱਚ ਬਜਟ ਸਾਡੇ ਜਨਰਲ ਸਕੱਤਰ ਸਰਦਾਰ ਗੁਰਬਚਨ ਸਿੰਘ ਕਰਮੂਵਾਲਾ ਨੇ ਪੇਸ਼ ਕੀਤਾ ਗਿਆ ਹੈ। ਔਰ ਇਹ ਜਿਹੜਾ ਬਜਟ ਹੈ, ਕੁੱਲ ਬਜਟ 12 ਅਰਬ 5 ਕਰੋੜ 3 ਲੱਖ ਰੁਪਏ ਦਾ ਹੈ ਔਰ ਜਿਹਦੇ ਵਿੱਚ ਜਨਰਲ ਬੋਰਡ ਦੇ 72 ਕਰੋੜ 50 ਲੱਖ ਰੁਪਏ ਨੇ, ਟਰਸਟ ਫੰਡ ਦੇ ਵਾਸਤੇ 50 ਕਰੋੜ 60 ਲੱਖ ਰੁਪਏ ਨੇ, ਵਿੱਦਿਆ ਫੰਡ 37 ਕਰੋੜ 40 ਲੱਖ ਰੁਪਏ ਔਰ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਨੇ ਸਾਡੀਆਂ ਉਹਦੇ ਲਈ 7 ਕਰੋੜ 65 ਲੱਖ ਰੁਪਏ, ਧਰਮ ਪ੍ਰਚਾਰ ਲਈ 84 ਕਰੋੜ ਰੁਪਏ ਰੱਖੇ ਗਏ ਨੇ। ਤੇ ਇਸੇ ਤਰ੍ਹਾਂ ਗੁਰਦੁਆਰਾ ਸੈਕਸ਼ਨ 85 7 ਅਰਬ 1 ਕਰੋੜ 52 ਲੱਖ ਰੁਪਏ, ਸਿੱਧਾ ਪ੍ਰਬੰਧ ਤੇ ਅਟੈਚ ਗੁਰਦੁਆਰਿਆਂ ਲਈ 13 ਕਰੋੜ 36 ਲੱਖ ਰੁਪਏ, ਵਿੱਦਿਅਕ ਅਦਾਰਿਆਂ ਲਈ 2 ਅਰਬ 38 ਕਰੋੜ ਰੁਪਏ ਜਿਹੜੇ ਰੱਖੇ ਨੇ। ਉਹ ਸਾਰਾ ਸਰਬਸੰਮਤੀ ਨਾਲ ਸਾਡਾ ਜਿਹੜਾ ਹੈ ਬਜਟ ਅੱਜ ਇਹ ਪ੍ਰਵਾਨ ਹੋਇਆ, ਜੈਕਾਰਿਆਂ ਦੀ ਗੂੰਜ ਦੇ ਵਿੱਚ ਪ੍ਰਵਾਨ ਹੋਇਆ। ਸੋ ਮੈਂ ਸਮਝਦਾ ਕਿ ਔਰ ਇਹ ਸਾਡੇ ਜਿਹੜਾ ਸਾਲ ਹੈ ਸਾਡੇ ਲਈ ਬਹੁਤ ਹੀ ਇੱਕ ਮਹੱਤਵਪੂਰਨ ਔਰ ਸਾਲ ਹੈ ਔਰ ਅਸੀਂ ਭਾਗਾਸ਼ਾਲੀ ਹਾਂ ਕਿ ਸਾਡੇ ਇਸ ਸਾਲ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਜਿਨ੍ਹਾਂ ਦਾ 550 ਸਾਲਾ ਪ੍ਰਕਾਸ਼ ਪੁਰਬ ਜਿਹੜਾ ਉਹ ਆ ਰਿਹਾ 12 ਨਵੰਬਰ ਨੂੰ ਸੁਲਤਾਨਪੁਰ ਦੀ ਧਰਤੀ ਦੇ ਉੱਤੇ। ਉਹ ਮਹਾਨ ਧਰਤੀ, ਪਾਵਨ ਧਰਤੀ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਲੰਮਾ ਸਮਾਂ ਰਹੇ ਔਰ ਉੱਥੇ ਇਹ 12 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਅਸੀਂ ਇਹ ਪੁਰਬ, ਗੁਰਪੁਰਬ ਮਨਾਇਆ ਜਾਣਾ ਔਰ ਜਿਹਦੀਆਂ ਵਿਸ਼ਾਲ ਤੌਰ ਤੇ ਤਿਆਰੀਆਂ ਜਿਹੜੀਆਂ ਨੇ ਉਹ ਆਰੰਭ ਕਰ ਦਿੱਤੀਆਂ ਨੇ। ਕੱਲ੍ਹ ਵੀ ਸੁਲਤਾਨਪੁਰ ਮੀਟਿੰਗ ਕਰਕੇ ਆਏ ਹਾਂ। ਸਾਡੀਆਂ ਤਿਆਰੀਆਂ ਲਗਾਤਾਰ ਰਹਿਣਗੀਆਂ। ਇਹ ਪੂਰੇ ਸਾਲ ਜਿਹੜਾ ਹੈ ਗੁਰਮਤਿ ਸਮਾਗਮ ਵੀ ਹੋਣਗੇ, ਸ਼ਬਦ ਗੁਰੂ ਯਾਤਰਾ ਜਿਹੜੀ ਹੈ ਪਿੰਡ ਪਿੰਡ ਜਾ ਰਹੀ ਹੈ, ਇਸੇ ਤਰ੍ਹਾਂ ਸੈਮੀਨਾਰ ਕਰਾਏ ਜਾ ਰਹੇ ਨੇ ਔਰ ਉਹ ਸਾਰੇ ਪ੍ਰਬੰਧ ਜਿਹੜੇ ਨੇ ਪੂਰੇ ਅਸੀਂ ਕਰਨ ਜਾ ਰਹੇ ਹਾਂ।